ਤੀਜਾ ਇੱਕ ਪਿੰਡ ਓਪਨ ਕ੍ਰਿਕਟ ਟੂਰਨਾਮੈਂਟ ਹੁਣ ਰੋਪੜ ਦੇ ਵਿੱਚ ਕਰਵਾਇਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਪ੍ਰਬੰਧਕਾਂ ਵੱਲੋਂ ਪੋਸਟਰ ਵੀ ਜਾਰੀ ਕੀਤਾ ਗਿਆ ਹੈ। ਇਸ ਟੂਰਨਾਮੈਂਟ ਵਿੱਚ ਕਿੰਨੀਆਂ ਟੀਮਾਂ ਖੇਡਣਗੀਆਂ, ਕਿੰਨਾ ਇਨਾਮ ਹੋਵੇਗਾ, ਪੂਰੀ ਗੱਲਬਾਤ ਪ੍ਰਬੰਧਕਾਂ ਦੇ ਨਾਲ ਕਰਦੇ ਆ। ਸਰ, ਸਭ ਤੋਂ ਪਹਿਲਾਂ ਰਵੀ ਜੀ, ਤੁਸੀਂ ਇਹ ਦੱਸੋ, ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਕਦੋਂ ਸ਼ੁਰੂ ਹੋਣਾ ਹੈ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਬਾਰੇ?
ਦੇਖੋ, ਇਹ ਜਿਹੜਾ ਟੂਰਨਾਮੈਂਟ ਆ, ਇਹ 13 ਤਰੀਕ ਨੂੰ ਕੋਟਲਾ ਨਿਹੰਗ ਵਿਖੇ ਕਰਵਾਇਆ ਜਾ ਰਿਹਾ। ਪ੍ਰਬੰਧਕ ਦੀਪਾ ਵੀਰ, ਆਪਣਾ ਪ੍ਰੀਤ ਭਰਾ ਹੋ ਗਿਆ, ਪੌਦਾ ਬਾਈ, ਸਾਰੇ ਹੋਰ ਵੀ ਮੇਰੇ ਵੀਰ ਜਿੰਨੇ ਖੜ੍ਹੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਦੋ ਪਹਿਲਾਂ ਟੂਰਨਾਮੈਂਟ ਕੁਰਾਲੀ ਦੇ ਚਕਵਾਲ, ਇਹ ਜਿਹੜਾ ਤੀਸਰਾ ਟੂਰਨਾਮੈਂਟ ਹੈ ਸਰਦਾਰ ਹਰੀ ਸਿੰਘ ਨਲੂਆ ਦੀ ਜਿਹੜੀ ਯਾਦ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਕੋਟਲਾ ਨਿਹੰਗ ਵਿਖੇ। ਸਾਡੇ ਨੌਜਵਾਨਾਂ ਦਾ ਹੀ ਨਾਮ ਰੋਸ਼ਨ ਹੁੰਦਾ ਏ। ਪਰਿਵਾਰ ਤੋਂ ਬਾਅਦ, ਮਾਂ-ਬਾਪ ਦੇ, ਭੈਣ ਭਾਈਆਂ ਤੋਂ ਬਾਅਦ ਜੇ ਕਿਸੇ ਦਾ ਨਾਮ ਰੋਸ਼ਨ ਹੁੰਦਾ, ਉਹ ਪੰਜਾਬ ਹੈ। ਇਹਦੇ ਕਰਕੇ ਸਾਡਾ ਫਰਜ਼ ਬਣਦਾ ਵੀ ਅਸੀਂ ਕਿਤੇ ਨਾ ਕਿਤੇ ਆਪਣੇ ਜਿਹੜੇ ਨੌਜਵਾਨਾਂ ਵਾਸਤੇ ਇਹ ਜਿਹੜੇ ਉਪਰਾਲੇ ਕਰਦੇ ਰਹੀਏ।
ਪ੍ਰੀਤ ਬਾਈ ਜੀ, ਕੋਟਲਾ ਨਿਹੰਗ ਜ਼ਿਲ੍ਹਾ ਰੋਪੜ ਦੇ ਵਿੱਚ
ਨਿਹੰਗ ਵਿਖੇ ਕਰਾਇਆ ਜਾ ਰਿਹਾ ਜੀ। ਇਹ ਆਪਣਾ ਦੀਪਾ ਭਰਾ ਏ, ਆਪਣਾ ਪਿੰਟਾ ਵੀਰ ਹੋ ਗਿਆ ਤੇ ਬਾਕੀ ਸਾਡਾ ਸਹਿਯੋਗ ਰਵੀ ਵੀਰ, ਜਿਹਦੇ ਕਰਕੇ ਅਸੀਂ ਪਹਿਲਾਂ ਦੋ ਕੁਰਾਲੀ ਸਫਲ ਕਰਾਏ ਆ ਤੇ ਤੀਜਾ ਵੀ ਹੁਣ ਆਪਾਂ ਕੋਟਲੇ ਕਰਵਾ ਰਹੇ ਹਾਂ, ਜਿਹਦੇ ਵਿੱਚ 16 ਟੀਮਾਂ ਖੇਲ ਰਹੀਆਂ ਜੀ। ਤੇ ਇਹਦੇ ਵਿੱਚ ਪਹਿਲਾ ਇਨਾਮ 21,000 ਹੈ, ਦੂਜਾ ਇਨਾਮ 11,000 ਹੈ, ਤੀਜਾ ਚੌਥਾ ਤੇ 21-2100 ਹੈ। ਜਿਹਦੇ ਵਿੱਚ ਬੈਸਟ ਪਲੇਅਰ ਹੋਊਗਾ ਜਿਹੜਾ, ਉਹਨੂੰ ਕੂਲਰ ਦਿੱਤਾ ਜਾਊਗਾ ਤੇ ਆਪਣੇ ਜਿਹੜੇ ਮੈਨ ਆਫ the match ਹੋਣਗੇ, ਉਹਨਾਂ ਨੂੰ ਪੱਖੇ ਦਿੱਤੇ ਜਾਣਗੇ ਜੀ।
ਤੇ ਟੂਰਨਾਮੈਂਟਾਂ ਦਾ ਫਾਇਦਾ ਇਹ ਆ ਵੀ ਜਿਹੜੇ ਬੱਚੇ ਆ, ਉਹ ਨਸ਼ਿਆਂ ਤੋਂ ਦੂਰ ਰਹਿੰਦੇ ਆ, ਹਨਾ। ਜਿੱਕਣਾ ਜਿੱਕਣਾ ਆਪਾਂ ਟੂਰਨਾਮੈਂਟ ਕਰਾਉਂਦੇ ਜਾਂਦੇ ਆ, ਉੱਦਾਂ ਉੱਦਾਂ ਫਿਰ ਇਹ ਜਿਹੜੇ ਨਸ਼ੇ ਦੇ ਖਿਲਾਫ ਆ, ਘਟਦੇ ਜਾਂਦੇ ਆ।
ਸਾਡੇ ਨਾਲ ਬਲਕਾਰ ਬਾਈ ਹੈ। ਬਲਕਾਰ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਟੂਰਨਾਮੈਂਟ ਹੋ ਰਿਹਾ ਬੜਾ ਸ਼ਾਨਦਾਰ।
ਹਾਂਜੀ ਭਾਜੀ, ਇਹ ਸਾਡੇ ਦੀਪਾ ਭਰਾ, ਪ੍ਰੀਤ ਧਨੋਆ, ਰਵੀ ਵੜੈਚ ਐਂਡ ਪ੍ਰਮੋਦ ਰਾਣਾ ਟੂਰਨਾਮੈਂਟ ਕਰਾ ਰਹੇ ਹੈ। ਖੇਡਾਂ ਨੂੰ ਜਾਗਰੂਕ ਕਰ ਰਹੇ ਹੈ। ਜਿਹੜੀਆਂ ਖੇਡਾਂ ਹੌਲੀ ਹੌਲੀ ਅਲੋਪ ਹੋ ਰਹੀਆਂ, ਜਿਨ੍ਹਾਂ 'ਚ ਕਿਸੇ ਕੋਲ ਗਰਾਊਂਡ ਨਹੀਂ, ਕਿਸੇ ਕੋਲ ਕੁਛ ਨਹੀਂ, ਉਹਨਾਂ ਵਾਸਤੇ ਬੜਾ ਉਪਰਾਲਾ ਕਰ ਰਹੇ ਹੈ।
ਖਿਡਾਰੀ ਬਾਹਰਲੇ ਕਿੰਨੇ ਹੋ ਸਕਦੇ?
ਬਾਹਰਲੇ ਦੋ ਖਿਡਾਰੀ ਹੋਣਗੇ ਜੀ। ਇੱਕ ਪਿੰਡ ਟੂਰਨਾਮੈਂਟ ਓਪਨ ਹੋਊਗਾ ਜੀ ਤੇ 13 ਤਰੀਕ ਨੂੰ ਟੂਰਨਾਮੈਂਟ ਆ, ਦਿਨ ਆਪਣਾ ਐਤਵਾਰ ਆ, ਸੰਡੇ ਆ ਜੀ। ਤੇ ਤਕਰੀਬਨ 9 ਕੁ ਵਜੇ ਟੂਰਨਾਮੈਂਟ ਸ਼ੁਰੂ ਹੋ ਜਾਊਗਾ ਜੀ ਤੇ 16 ਟੀਮਾਂ ਅਸੀਂ ਐਂਟਰ ਕੀਤੀਆਂ ਜੀ।
ਮੁੱਖ ਮਹਿਮਾਨ ਵਜੋਂ ਕੌਣ ਕੌਣ ਪੁੱਜ ਰਿਹਾ?
ਮੁੱਖ ਮਹਿਮਾਨ ਵਜੋਂ ਐਮਐਲਏ ਦਿਨੇਸ਼ ਚੱਢਾ ਜੀ ਹੋ ਗਏ ਤੇ ਆਪਣੇ ਸੀਐਮ ਦੇ ਬੇਟੇ ਨਵਦੀਪ ਜੀ ਹੋ ਗਏ ਤੇ ਆਪਣਾ ਰਵੀ ਵੜੈਚ ਵੀਰ ਹੋ ਗਿਆ। ਇਹ ਸਾਰੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਣਗੇ।
ਭਾਈ ਸਾਹਿਬ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਟੂਰਨਾਮੈਂਟ ਬਾਰੇ?
ਪਹਿਲਾਂ ਤਾਂ ਮੈਂ ਦੀਪ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਹਨੇ ਕੋਟਲਾ ਨਿਹੰਗ ਵਿੱਚ ਟੂਰਨਾਮੈਂਟ ਕਰਾਉਣ ਬਾਰੇ ਸੋਚਿਆ। ਆਪਣਾ ਪ੍ਰੀਤ ਭਰਾ ਹੈ, ਰਵੀ ਵੜੈਚ ਜੀ ਹੈ। ਸੋ 16 ਟੀਮਾਂ ਐਂਟਰ ਹੋਣਗੀਆਂ ਜੀ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਲੰਗਰ ਦਾ ਪੂਰਾ ਇੰਤਜ਼ਾਮ ਹੈ। ਪਲੇਅਰਾਂ ਦੀ ਹਰੇਕ ਫੈਸਿਲਿਟੀ ਦਾ ਧਿਆਨ ਰੱਖਿਆ ਜਾਊਗਾ। 16 ਟੀਮਾਂ ਐਂਟਰ ਹੈ ਜੀ ਤੇ ਤਕਰੀਬਨ 9 ਵਜੇ ਟੂਰਨਾਮੈਂਟ ਸਟਾਰਟ ਹੋ ਜਾਏਗਾ। ਤੇ ਜਿੰਨੇ ਵੀ ਸਾਡੇ ਪੁਰਾਣੇ ਸੀਨੀਅਰ ਪਲੇਅਰ ਆ ਕੋਟਲਾ ਨਿਹੰਗ ਦੇ ਜਾਂ ਰੋਪੜ ਡਿਸਟ੍ਰਿਕਟ ਦੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਉੱਥੇ। ਤੇ ਬਾਕੀ
ਇੱਕ ਕੋਟਲਾ ਨਿਹੰਗ ਵਿੱਚ ਇੱਕ ਸ਼ਾਨਦਾਰ ਟੂਰਨਾਮੈਂਟ ਜੋ ਕਰਾਇਆ ਜਾ ਰਿਹਾ, ਉਸ ਬਾਰੇ ਪ੍ਰਬੰਧਕਾਂ ਨੇ ਜਾਣਕਾਰੀ ਦਿੱਤੀ ਹੈ। ਸਾਡੇ ਨਾਲ ਭਾਈ ਸਾਹਿਬ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕਿੰਨੇ ਓਵਰਾਂ ਦਾ ਮੈਚ ਰੱਖਿਆ ਗਿਆ?
ਪੰਜ ਪੰਜ ਓਵਰਾਂ ਦਾ। ਪੰਜ ਪੰਜ ਓਵਰਾਂ ਰੱਖਿਆ ਗਿਆ ਜੀ ਮੈਚ।
ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ?
ਅਸੀਂ ਜਿਹੜਾ ਜੀ ਉੱਥੇ ਬੰਦੇ ਤਿੰਨ ਛੱਕੇ ਲਗਾਤਾਰ ਮਾਰੂੰਗਾ ਜੀ, ਉਹਨੂੰ ਵਧੀਆ ਇਨਾਮ ਦਊਂਗੇ ਜੀ। ਠੀਕ ਹੈ ਜੀ, ਮੌਕੇ 'ਪਾ ਜੀ ਵਧੀਆ ਵਧੀਆ ਇਨਾਮ ਦਊਂਗੇ ਜੀ। ਠੀਕ ਹੈ ਜੀ।
ਤੇ ਜ਼ਰੂਰ ਪ੍ਰਬੰਧਕਾਂ ਨੇ ਜਾਣਕਾਰੀ ਦਿੱਤੀ ਹੈ ਤੇ ਜਿਹੜੇ ਤਿੰਨ ਛੱਕੇ ਲਗਾਤਾਰ ਮਾਰਨਗੇ, ਉਹਨਾਂ ਨੂੰ ਵੀ ਇਨਾਮ ਦਿੱਤੇ ਜਾਣਗੇ। ਤੇ ਤੁਸੀਂ ਜ਼ਰੂਰ ਹੌਸਲਾ ਅਫਜ਼ਾਈ ਕਲੱਬ ਦੀ ਕਰਿਓ, ਕਿਉਂਕਿ ਲਗਾਤਾਰ ਪ੍ਰਬੰਧਕਾਂ ਵੱਲੋਂ ਤੀਸਰਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਨਾਮੀ ਖਿਡਾਰੀ ਵੀ ਪਾਰਟਿਸਿਪੇਟ ਕਰਨਗੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।